ਆਪਣੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਜਦੋਂ ਦੇਖਦੇ ਹਾਂ ਤੇ ਸਾਡਾ ਮਨ ਭਰ ਆਉਂਦਾ। ਇਹਨੇ ਬਹੁਤ ਵੱਡਾ ਨੁਕਸਾਨ ਕੀਤਾ। ਜਿਹੜੀ ਇਹ ਜਿਹੜੀ ਫਸਲ ਬਚੀ ਵੀ ਆ ਸਾਡੀ, ਉਹ ਵੀ ਮੰਡੀ ਦੇ ਲਿਜਾਣ ਦੇ ਯੋਗ ਨਹੀਂ ਲੱਗਦੀ। ਇਸ ਕਰਕੇ ਸਾਡਾ ਬਹੁਤ ਵੱਡਾ ਨੁਕਸਾਨ ਆ ਤੇ ਸਾਨੂੰ ਬੜੇ ਭਰੇ ਮਨ ਦੇ ਨਾਲ ਇਹ ਜਿਹੜੀ ਫਸਲ ਆ ਕਟਾਈ ਕਰਾਂਗੇ। ਚਾਹੇ ਸੈਂਟਰ ਸਰਕਾਰ ਆ, ਚਾਹੇ ਪੰਜਾਬ ਸਰਕਾਰ ਆ, ਅਜੇ ਆਪਸ ਵਿੱਚ ਹੀ ਲੜੀ ਜਾਂਦੀ ਆ।
ਨਕੋਦਰ ਦੀਆਂ ਅੱਜ ਤੁਹਾਨੂੰ ਜਿਹੜੀਆਂ ਖਬਰਾਂ ਦਿਖਾਉਣ ਜਾ ਰਹੇ ਹੈਗੇ ਆ, ਕਿਉਂਕਿ ਲਗਾਤਾਰ ਮੰਡੀਆਂ ਦੀ ਗੱਲ ਕਰੀਏ ਤਾਂ ਮੰਡੀਆਂ ਦੇ ਵਿੱਚ ਝੋਨੇ ਦੀ ਆਮਦ ਸ਼ੁਰੂ ਹੋ ਚੁੱਕੀ ਆ, ਪਰ ਕਿਸਾਨ ਵੀਰ ਅੱਜ ਵੀ ਸੋਚਾਂ ਦੇ ਵਿੱਚ ਨੇ ਅਸੀਂ ਆਪਣੀ ਫਸਲ ਲੈ ਕੇ ਕਿਸ ਤਰ੍ਹਾਂ ਮੰਡੀਆਂ ਦੇ ਵਿੱਚ ਜਾਈਏ। ਇਸ ਦੇ ਬਾਰੇ ਜਿਹੜਾ ਹੈਗਾ ਕਿਸਾਨ ਵੀਰਾਂ ਨਾਲ ਹੀ ਗੱਲ ਕਰਾਂਗੇ, ਕਿਉਂਕਿ ਇਹਨਾਂ ਦੇ ਹੱਥਾਂ ਦੇ ਵਿੱਚ ਜਿਹੜੇ ਬੂਟੇ ਫੜੇ ਨੇ ਝੋਨੇ ਜਿਹੜੇ ਫਸਲ ਹੈ, ਇਹਨੂੰ ਜਿਹੜਾ ਹੈਗਾ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਸਰ, ਕੀ ਨਾਮ ਜੀ?
ਮੈਂ ਹਰਕਮਲ ਸਿੰਘ ਲੰਬੜਦਾਰ, ਪਿੰਡ ਮੁੱਧ। ਅੱਜ ਅਸੀਂ ਆਪਣੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਜਦੋਂ ਦੇਖਦੇ ਹਾਂ ਤੇ ਸਾਡਾ ਮਨ ਭਰ ਆਉਂਦਾ, ਕਿਉਂਕਿ ਜਿਹੜਾ ਸਾਡਾ ਹਲਦੀ ਰੋਗ ਜਿਹੜਾ ਆ, ਇਹਨੇ ਬਹੁਤ ਵੱਡਾ ਨੁਕਸਾਨ ਕੀਤਾ। ਜਿਹੜੀ ਇਹ ਜਿਹੜੀ ਫਸਲ ਬਚੀ ਵੀ ਆ ਸਾਡੀ, ਉਹ ਵੀ ਮੰਡੀ ਦੇ ਲਿਜਾਣ ਦੇ ਯੋਗ ਨਹੀਂ ਲੱਗਦੀ, ਕਿਉਂਕਿ ਇਹ ਜਿਹੜਾ ਮਾਪਦੰਡ ਸਰਕਾਰ ਨੇ ਇਹਨੇ ਰੱਖੇ ਹੁੰਦੇ ਆ ਕਿ ਇਹ ਜਿਹੜਾ ਦਾਣਾ ਆ ਦੋ ਪਰਸੈਂਟ ਜਾਂ ਪੰਜ ਪਰਸੈਂਟ ਜਿਹੜਾ ਖਰਾਬ ਲਿਆ ਜਾਂਦਾ, ਪਰ ਇਹਦੇ ਵਿੱਚ ਤਾਂ ਬਹੁਤ ਜ਼ਿਆਦਾ ਦਾਣੇ ਜਿਹੜੇ ਖਰਾਬ ਹੋਣਗੇ। ਦੂਜਾ ਜਿਹੜਾ ਚੰਗਾ ਦਾਣਾ ਹੈ, ਉਹਨੂੰ ਵੀ ਇਹ ਜਿਹੜੀ ਕਾਲਕ ਜੀ ਲੱਗ ਕੇ, ਉਹਨੂੰ ਹਲਦੀ ਲੱਗ ਕੇ, ਉਹ ਵੀ ਐਸਾ ਇਸ ਤਰ੍ਹਾਂ ਲੱਗਦਾ ਕਿ ਜਿੱਦਾਂ ਦਾਣਾ ਖਰਾਬ ਹੁੰਦਾ। ਇਸ ਕਰਕੇ ਸਾਡਾ ਬਹੁਤ ਵੱਡਾ ਨੁਕਸਾਨ ਆ ਤੇ ਸਾਨੂੰ ਬੜੇ ਭਰੇ ਮਨ ਦੇ ਨਾਲ ਇਹ ਜਿਹੜੀ ਫਸਲ ਆ ਕਟਾਈ ਕਰਾਂਗੇ। ਪਰ ਸਰਕਾਰ ਜਿਹੜੀ ਆ, ਅਸੀਂ ਮੰਗ ਕਰਦੇ ਆ ਕਿ ਇਹਦੀ ਜਿਹੜੀ ਪੂਰਤੀ ਕੀਤੀ ਜਾਵੇ, ਇਹ ਜਿਹੜਾ ਨੁਕਸਾਨ ਦਾ ਸਾਨੂੰ ਮੁ- ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਜ਼ਿਮੀਂਦਾਰ ਤਾਂ ਪਹਿਲਾਂ ਹੀ ਹੜ੍ਹਾਂ ਦੀ ਮਾਰ ਥੱਲੇ ਸੀਗਾ। ਹੜ੍ਹਾਂ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਡੇ ਪਿੰਡ ਦੇ ਵਿੱਚ ਹੀ ਘੱਟੋ ਘੱਟ ਜਿਹੜਾ ਡੇਢ ਸੌ ਏਕੜ ਆ ਫਸਲ ਦਾ ਪੂਰਾ ਲੋਸ ਨੁਕਸਾਨ ਹੋ ਗਿਆ, ਪਰ ਜਿਹੜੀ ਬਚੀ ਆ ਉਹਦੇ ਵਿੱਚ ਵੀ ਬਿਮਾਰੀ ਜਿਹੜੀ ਆ ਬਹੁਤ ਜ਼ਿਆਦਾ।
ਕਮਲ ਜੀ, ਅੱਜ ਅੱਖਾਂ ਦੇ ਵਿੱਚ ਪਾਣੀ ਆ ਗਿਆ, ਕਿਉਂਕਿ ਪੁੱਤਾਂ ਵਾਂਗੂ ਜਿਹੜੀ ਫਸਲ ਪਾਲੀ ਹੁੰਦੀ ਆ, ਅੱਜ ਜਿਹੜਾ ਫਸਲ ਨੂੰ ਦੇਖ ਕੇ ਤੇ ਮਨ ਦੁਖੀ ਹੋਣ ਦਿਆ ਹੈਗਾ ਵਾ। ਪਹਿਲਾਂ ਵੀ ਇਦਾਂ ਦੇ ਕਦੀ ਹਾਲਾਤ ਬਣੇ ਸੀਗੇ?
ਦੇਖੋ, ਪੰਜਾਬ ਦਾ ਕਿਸਾਨ ਜਿਹੜਾ ਉਹ ਸਦਾ ਹੀ ਮੁਸ਼ਕਲਾਂ ਨਾਲ ਲੜਦਾ ਆਇਆ। ਕਦੇ ਹੜ੍ਹ ਆ ਗਏ, ਕਦੇ ਸੋਕੇ ਦੀ ਮਾਰ ਪੈ ਗਈ, ਕਦੇ ਕੋਈ ਮਾਰ ਪੈ ਗਈ, ਪਰ ਫਿਰ ਵੀ ਅਸੀਂ ਉਸ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ। ਇਹ ਜਿਹੜਾ ਨੁਕਸਾਨ ਆ, ਇਹਦੀ ਪੂਰਤੀ ਨਹੀਂ ਹੋ ਸਕਦੀ। ਸਾਨੂੰ ਵੀ ਪਤਾ ਵੀ ਸਰਕਾਰ ਜਿਹੜੀ ਆ ਹੁਣ ਤਾਂ ਲਾਰੇ ਲਾਈ ਜਾਂਦੀ ਆ, ਅਜੇ ਤੱਕ ਵੀ ਹੜ੍ਹਾਂ ਦੀ ਮਾਰ ਲਈ ਕੁਛ ਨਹੀਂ ਕਿਸੇ ਦੇ ਪੱਲੇ ਪਿਆ, ਕਿਉਂਕਿ ਉਹ ਛੇਤੀ ਤੋਂ ਛੇਤੀ ਦਿੱਤਾ ਜਾਵੇ। ਚਾਹੇ ਸੈਂਟਰ ਸਰਕਾਰ ਆ, ਚਾਹੇ ਪੰਜਾਬ ਸਰਕਾਰ ਆ, ਅਜੇ ਆਪਸ ਵਿੱਚ ਹੀ ਲੜੀ ਜਾਂਦੀ ਆ। ਪਰ ਜਿਹੜਾ ਜ਼ਿਮੀਂਦਾਰ ਕਿਸਾਨ ਆ, ਜਿਹੜਾ ਸਦਾ ਜਿਹੜਾ ਇੰਡੀਆ ਦੇ ਪੰਜਾਬ ਦੇ ਮੋਹਰੇ ਹੋ ਕੇ ਹਰ ਇੱਕ ਮੁਸ਼ਕਲ ਦੇ ਨਾਲ ਲੜਦਾ ਆ, ਉਹ ਅਜੇ ਵੀ ਹੌਸਲੇ ਦੇ ਨਾਲ ਹੀ ਜਿਹੜਾ ਉਹ ਫੇਰ ਵੀ ਖੇਤੀ ਕਰੂਗਾ। ਫਿਰ ਵੀ ਇਸ ਮੁਸ਼ਕਲ ਦੇ ਨਾਲ ਵੀ ਜੂਝਾਂਗੇ ਅਸੀਂ, ਪਰ ਜਿਹੜਾ ਨੁਕਸਾਨ ਆ ਸਾਡਾ ਬਹੁਤ ਜ਼ਿਆਦਾ।
ਪਰ ਕਮਲ ਜੀ, ਇੱਕ ਚੀਜ਼ ਦੇਖਣ ਆਉਂਦੀ ਆ, ਚਾਹੇ ਹੜ੍ਹਾਂ ਦੀ ਮਾਰ ਪਈ, ਚਾਹੇ ਜਿੱਦਾਂ ਦੀਆਂ ਮਰਜ਼ੀ ਮਾਰਾਂ ਪਈਆਂ, ਪਰ ਪੰਜਾਬੀ ਜਿਹੜੇ ਹੈਗੇ ਆ ਕਦੇ ਹਾਰੇ ਨਹੀਂ ਹੈਗੇ, ਪਰ ਅੱਜ ਜਿਹੜਾ ਹੈਗਾ ਵਾ ਫਸਲਾਂ ਨੂੰ ਦੇਖ ਕੇ ਜਿਹੜਾ ਹੈਗਾ ਮਨ ਦੁਖੀ ਵੀ ਹੁੰਦਾ। ਪਰ ਕਈ ਵਾਰੀ ਅਸੀਂ ਜਿਹੜਾ ਹੈਗਾ ਹੜ੍ਹਾਂ ਦੇ ਜਦੋਂ ਹਾਲਾਤ ਦਿਖਾਣ ਗਏ, ਲੋਕਾਂ ਦੇ ਘਰਾਂ ਦੇ ਵਿੱਚ ਗਏ, ਲੋਕ ਜਿਹੜੇ ਹੈਗੇ ਨੇ ਫੇਰ ਵੀ ਖਿੜੇ ਮੱਥੇ ਜਿਹੜਾ ਹੈਗਾ ਲੋਕਾਂ ਦਾ ਸਵਾਗਤ ਕਰਦੇ ਆ, ਜੇਕਰ ਕੁਝ ਕੋਈ ਉਹਨਾਂ ਦੇ ਘਰਾਂ 'ਚ ਜਾਂਦਾ ਹੈਗਾ। ਕਿਸ ਤਰ੍ਹਾਂ ਦੇਖਦੇ ਆ?
ਦੇਖੋ, ਇਹ ਪੰਜਾਬੀ ਮੁੱਢ ਤੋਂ ਹੀ ਸਾਡੇ ਖੂਨ ਦੇ ਬਲੱਡ ਦੇ ਵਿੱਚ ਹੀ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਮੁਸ਼ਕਲਾਂ ਦੇ ਨਾਲ, ਸਾਨੂੰ ਜੰਗਾਂ ਦੇ ਨਾਲ ਲੜਨਾ ਸਿਖਾਇਆ। ਸਾਨੂੰ ਮੁਸ਼ਕਲਾਂ ਨਾਲ ਜੂਝਦੇ ਹੋਏ ਅਸੀਂ ਜਿਹੜੀ ਇਹ ਆਪਣੀ ਜ਼ਿੰਦਗੀ ਜਿਹੜੀ ਸਦਾ ਚੜ੍ਹਦੀ ਕਲਾ 'ਚ ਰੱਖੀ ਆ। ਸੋ ਅੱਜ ਵੀ ਅਸੀਂ ਧੰਨਵਾਦੀ ਹਾਂ ਉਹਨਾਂ ਵੀਰਾਂ ਦੇ, ਐਨ ਆਰ ਆਈ ਵੀਰਾਂ ਦੇ, ਜਿਨ੍ਹਾਂ ਨੇ ਸਾਡੇ ਕਿਸਾਨਾਂ ਦੀ ਬਾਂਹ ਫੜੀ, ਜਿਨ੍ਹਾਂ ਨੇ ਔਖੇ ਵੇਲੇ ਚਾਹੇ ਉਹ ਦੇਸ਼ ਦੇ ਕਿਸੇ ਕੋਨੇ 'ਚ ਵੀ ਬੈਠੇ ਸੀ, ਪੰਜਾਬੀ ਸੀ ਜਾਂ ਦੂਸਰੇ ਸਾਡੇ ਦੇਸ਼ ਵਾਸੀ ਸੀ, ਸਾਰਿਆਂ ਨੇ ਆ ਕੇ ਇਹਨਾਂ ਹੜ੍ਹ ਮਾਰੇ ਲੋਕਾਂ ਦੀ, ਇਹਨਾਂ ਦੁਖੀ ਲੋਕਾਂ ਦੀ ਬਾਂਹ ਫੜੀ ਔਰ ਹੌਸਲਾ ਦਿੱਤਾ। ਪਰ ਅੱਜ ਵੀ ਸਾਡੇ ਲੋਕ ਜਿਹੜੇ ਆ ਉਹ ਫਿਰ ਵੀ ਆਉਣ ਵਾਲੇ ਦੇਖੋ ਬੰਨ੍ਹ ਜਿਹੜੇ ਆ ਸਰਕਾਰਾਂ ਨਹੀਂ ਬੰਨ੍ਹ ਸਕੀਆਂ, ਉਹ ਸਾਡੇ ਕਿਸਾਨਾਂ ਨੇ, ਸਾਡੇ ਸੇਵਾਦਾਰ ਭਾਈਚਾਰੇ ਨੇ, ਐਨ ਆਰ ਆਈ ਵੀਰਾਂ ਨੇ ਆਪਣੇ ਸਹਿਯੋਗ ਨਾਲ ਬੰਨ੍ਹ ਮਾਰਤੇ, ਦਰਿਆਵਾਂ ਨੂੰ ਬੰਨ੍ਹ ਮਾਰਤੇ। ਸੋ ਸਦਾ ਪੰਜਾਬੀ ਜਿਹੜਾ ਆ ਉਹ ਮੁਸ਼ਕਲਾਂ ਨਾਲ ਲੜਦਾ ਆ, ਚਾਹੇ ਉਹ ਕਿਤੇ ਮੁਲਕ ਦੀ ਰਾਖੀ ਕਰਨੀ ਪੈ ਜਾਵੇ ਤਾਂ ਵੀ ਪੰਜਾਬੀ ਮੂਹਰੇ ਹੋ ਕੇ ਲੜਦੇ ਆ। ਸੋ ਅੱਜ ਵੀ ਪੰਜਾਬੀ ਜਿਹੜਾ ਉਹ ਆਪਣੀ ਇਸ ਹੌਸਲੇ ਦੇ ਨਾਲ, ਇਸ ਆਪਣੀ ਤਕੜੀ ਜਿਹੜੀ ਉਹਦੇ ਵਿੱਚ ਮਨ ਆ ਉਹਦਾ ਤਕੜਾ ਹੋ ਕਰਕੇ ਉਹ ਫਿਰ ਲੜਾਈ ਲੜ ਲਿਆ। ਪਰ ਜਿਹੜਾ ਨੁਕਸਾਨ ਜਿਹੜਾ ਭਾਵੇਂ ਹੋ ਗਿਆ, ਪਰ ਪੰਜਾਬੀਆਂ 'ਚ ਹੌਸਲਾ ਆ, ਪੰਜਾਬੀ ਜਿਹੜੇ ਆ ਉਹ ਫਿਰ ਵੀ ਹੌਸਲੇ ਨਾਲ ਆਪਣਾ ਜੀਵਨ ਜਿਹੜਾ ਉਹ ਫਿਰ ਚੜ੍ਹਦੀ ਕਲਾ ਵੱਲ ਲਿਜਾਣਗੇ।
ਜਿਹੜਾ ਹਲਦੀ ਰੋਗ ਹੈਗਾ, ਹਲਦੀ ਰੋਗ ਤੋਂ ਆਪਾਂ ਕਿਸ ਤਰ੍ਹਾਂ ਬਚਾ ਸਕਦੇ ਹਾਂ ਫਸਲ ਨੂੰ?
ਹਲਦੀ ਰੋਗ ਕੁਦਰਤੀ ਮੌਸਮ ਜਿਹੜਾ ਐਤਕੀ ਨਾ ਉਹਦੀ ਟੈਂਪਰੇਚਰ ਜਿਹੜਾ ਜ਼ਿਆਦਾ ਡਾਊਨ ਚੱਲਿਆ, ਜਿੱਦਾਂ ਘੱਟ ਟੈਂਪਰੇਚਰ ਜਿਹੜਾ ਉਸ ਇਸ ਟਾਈਮ ਇਹ ਨਿਸਾਰਾ ਕਰਦਾ ਆ, ਉਸ ਜ਼ਿਆਦਾ ਧੁੱਪ ਗਰਮੀ ਹੁੰਦੀ ਆ। ਐਤਕੀ ਜਿਹੜੀ ਲਗਾਤਾਰ ਬਰਸਾਤ ਹੋਈ ਗਈ, ਉਹ ਜਿਹੜਾ ਹਲਦੀ ਰੋਗ ਆ ਉਹ ਜਿਹੜੀ ਉਹਨੂੰ ਉਹਨੂੰ ਪੂਰੀ ਗਰਮੀ ਮਿਲੀ ਨਹੀਂ, ਜਿਹੜਾ ਦਾਣਾ ਆ ਤੇ ਉਹ ਦਾਣਾ ਫੁੱਲ ਗਿਆ, ਦਾਣਾ ਫੁੱਲ ਕੇ ਫਟ ਗਿਆ, ਖਰਾਬ ਹੋ ਗਿਆ, ਉਹਦੇ ਨਾਲ ਜਿਹੜੀ ਹਲਦੀ ਰੋਗ ਜ਼ਿਆਦਾ।
ਤੇ ਸ- ਅ, ਸਰਕਾਰ ਦਾ ਕੋਈ ਅ, ਅਧਿਕਾਰੀ ਜਿਹੜਾ ਹੈਗਾ ਤੁਹਾਡੇ ਤੱਕ ਪਹੁੰਚਿਆ?
ਨਹੀਂ, ਸਾਡੇ ਕੋਲ ਅਜੇ ਤੱਕ ਕੋਈ ਅਧਿਕਾਰੀ ਨਹੀਂ ਪਹੁੰਚਿਆ ਜੀ, ਕਿਉਂਕਿ ਜਿਹੜਾ ਨੁਕਸਾਨ ਆ ਸਾਡੇ ਸਾਰੇ ਜ਼ਿਮੀਂਦਾਰਾਂ ਦਾ, ਕਿਸੇ ਦੇ ਘੱਟ ਕਿਸੇ ਦਾ ਵੱਧ, ਹਰ ਇੱਕ ਜ਼ਿਮੀਂਦਾਰ ਦਾ ਹੋਇਆ, ਪਰ ਜਿਹੜਾ ਕੋਈ ਸਾਡੇ ਕੋਲ ਅਜੇ ਤਾਈਂ ਕੋਈ ਨਹੀਂ ਪਹੁੰਚਿਆ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਅਸੀਂ ਤਾਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਪੂਰਤੀ ਆ ਸਾਡੀ ਇਸ ਨੁਕਸਾਨ ਦੀ ਕੀਤੀ ਜਾਵੇ, ਕਿਉਂਕਿ ਤਾਂ ਹੀ ਕਿਸਾਨ ਜਿਹੜਾ ਆ ਉਹ ਅਗਲੀਆਂ ਫਸਲਾਂ ਬੀਜੂਗਾ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਉਹਨੂੰ ਆਪਣੀ ਜਿਹੜੀ ਆ ਖਰਚਾ, ਉਹਨੂੰ ਜਿੰਨੇ ਵੀ ਉਹਨੂੰ ਆਪਣੇ ਉਹ ਖੇਤ ਤਿਆਰ ਕਰਨ ਲਈ ਇਹ ਜਿਹੜੀ ਫਸਲ ਆ ਇਹਦਾ ਤਾਂ ਨੁਕਸਾਨ ਹੋਇਆ ਹੀ ਆ, ਆਉਣ ਵਾਲਾ ਟਾਈਮ ਦੇ ਵਿੱਚ ਵੀ ਉਹਦੇ ਕੋਲ ਜਿਹੜਾ ਖਰਚਾ ਆ ਉਹਦਾ ਲੋਸ ਆਊਗਾ, ਉਹਨੂੰ ਬਹੁਤ ਵੱਡਾ ਨੁਕਸਾਨ ਆ ਉਹਦਾ, ਉਹਦੀ ਪੂਰਤੀ ਕੀਤੀ ਜਾਵੇ।
ਇੱਕ ਪਾਸੇ ਜਿਹੜਾ ਹੈਗਾ ਮੰਡੀਆਂ ਦੇ ਵਿੱਚ ਝੋਨੇ ਦੀ ਆਮਦ ਸ਼ੁਰੂ ਹੋ ਚੁੱਕੀ ਆ, ਦੂਜੇ ਪਾਸੇ ਤੁਸੀਂ ਆਪਣੀ ਫਸਲ ਨੂੰ ਲੈ ਕੇ ਸੋਚਾਂ 'ਚ ਪਏ ਆ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਤਾਂ ਅਸੀਂ ਜਿਹੜੀ ਇਹ ਫਸਲ ਆ, ਇਹ ਸਾਡਾ ਜਿਹੜਾ ਪਹਿਲਾਂ ਤਾਂ ਇਹਦਾ ਬਿਮਾਰੀ ਨੇ ਬਹੁਤ ਨੁਕਸਾਨ ਕੀਤਾ, ਮੰਡੀਆਂ ਦੇ ਵਿੱਚ ਸਾਨੂੰ ਫਿਰ ਰੋਲਣਾ ਪੈਣਾ, ਕਿਉਂਕਿ ਇਹ ਜਿਹੜੀ ਫਸਲ ਆ ਮਾਪਦੰਡ ਸਰਕਾਰ ਜਿਹੜੇ ਆ ਉਹਨਾਂ ਨੇ ਜ਼ਿਆਦਾ ਰੱਖੇ ਆ ਉੱਚੇ, ਉਹ ਜਿਹੜਾ ਉਹਦੇ ਵਿੱਚ ਵੀ ਸਾਨੂੰ ਇਹ ਜਿਹੜਾ ਫਸਲ ਆ ਇਹੋ ਜਿਹੀ ਜਿਹੜਾ ਇਹੋ ਜਿਹਾ ਨੁਕਸਾਨ ਵਾਲੀ ਆ ਇਹਨੂੰ ਖਰੀਦਿਆ ਜਾਵੇ। ਉੱਥੇ ਵੀ ਸਾਨੂੰ ਜਿਹੜੀ ਇਹ ਜਿਹੜੀ ਇਹ ਰੋਲਿਆ ਨਾ ਜਾਵੇ ਮੰਡੀਆਂ ਦੇ ਵਿੱਚ। ਇਹ ਜਿਹੜੀ ਫਸਲ ਆ ਇਹਦੇ ਵਿੱਚ ਜਿਹੜਾ ਖਰਾਬ ਦਾਣਾ ਆ ਉਹਨੂੰ ਘੱਟ ਤੋਂ ਘੱਟ ਜਿਹੜਾ ਆ ਉਹ ਤੇ ਜਿਹੜਾ ਉਹਨੂੰ ਢਿੱਲ ਦਿੱਤੀ ਜਾਵੇ ਤੇ ਜਿਹੜੀ ਇਹ ਤਾਂ ਹੀ ਇਹ ਫਸਲ ਚੱਕ ਹੋਊ।
ਕਿਉਂਕਿ ਇੱਕ ਪਾਸੇ ਭਗਵੰਤ ਸਿੰਘ ਮਾਨ ਜੀ ਦਾ ਵੀ ਕਹਿਣਾ ਹੈਗਾ ਕਿ ਇੱਕ ਇੱਕ ਦਾਣਾ ਜਿਹੜਾ ਮੰਡੀਆਂ ਚੋਂ ਚੱਕਿਆ ਜਾਊਗਾ, ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਹੀਂ ਆਵੇਗੀ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਰਕਾਰ ਜਿਹੜੀਆਂ ਗੱਲਾਂ ਕਰਦੀ ਆ, ਕਈ ਵਾਰੀ ਸਰਕਾਰ ਜਿਹੜੀ ਆ ਉਹ ਆਪਣੇ ਐਲਾਨ ਕਰੀ ਜਾਂਦੀ ਆ, ਪਰ ਗਰਾਊਂਡ ਲੈਵਲ ਤੇ ਤੁਸੀਂ ਵੀ, ਤੁਹਾਡਾ ਚੈਨਲ ਵੀ ਧੰਨਵਾਦੀ ਆ ਤੁਹਾਡੇ ਵੀ, ਤੁਸੀਂ ਗਰਾਊਂਡ ਲੈਵਲ ਤੇ ਦੇਖੋਗੇ, ਤੁਸੀਂ ਆ ਗਰਾਊਂਡ ਲੈਵਲ ਤੇ ਆਏ ਆ, ਦੇਖਿਆ ਕਿੰਨਾ ਨੁਕਸਾਨ ਆ। ਇਸੇ ਤਰ੍ਹਾਂ ਹੀ ਮੰਡੀਆਂ ਵਿੱਚ ਜਦੋਂ ਜਾਓਗੇ, ਉੱਥੇ ਜਦੋਂ ਮੰਡੀਆਂ ਵਿੱਚ ਤੁਸੀਂ ਕਿਸਾਨ ਦੀ ਪ੍ਰੋਬਲਮ ਸੁਣੋਗੇ ਤੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਵੀ ਕਿਸਾਨ ਜਿਹੜਾ ਕਿੰਨਾ ਦੁਖੀ ਆ। ਭਾਵੇਂ ਸਰਕਾਰਾਂ ਕਹਿੰਦੀਆਂ ਦਾਣਾ ਦਾਣਾ ਚੱਕਾਂਗੇ, ਪਰ ਜਿਹੜਾ ਸਾਡਾ ਨੁਕਸਾਨ ਹੋ ਗਿਆ ਜਾਂ ਜਿਹੜਾ ਹੋਣਾ ਆ ਆਉਣ ਵਾਲੇ ਟਾਈਮ ਦੇ ਵਿੱਚ ਟਾਈਮ ਦੇ ਵਿੱਚ ਉਹ ਸਾਨੂੰ ਜਿਹੜਾ ਉਹ ਪਤਾ ਵੀ ਇਹਦਾ ਸਾਡਾ ਬਹੁਤ ਵੱਡਾ ਨੁਕਸਾਨ।
ਕਦੋਂ ਤੱਕ ਲੱਗਦਾ ਕਿ ਇਹ ਜਿਹੜੀ ਹੈਗੀ ਆ ਆਪਣੇ ਇਹਦੀ ਜਿਹੜੀ ਕਟਾਈ ਕਰਕੇ ਜਿਹੜਾ ਹੈਗਾ ਮੰਡੀਆਂ ਤੱਕ ਪਹੁੰਚ ਜਾਏਗਾ?
ਇਹ ਦੇਖੋ ਜੀ, ਪੰਦਰਾਂ ਕੁ ਦਿਨ ਦੇ ਵਿੱਚ ਵਿੱਚ ਜਿਹੜੀ ਆ ਹੁਣ ਇਹ ਕਟਾਈ ਇਹਦੀ ਕਰਾਂਗੇ, ਕਿਉਂਕਿ ਜਿੱਦਾਂ ਜਿੱਦਾਂ ਲੱਗਾ ਆ ਉਸੇ ਉਸੇ ਤਰ੍ਹਾਂ ਕਟਾਈ ਹੁੰਦੀ ਹੁੰਦੀ ਹੈ। ਕਟਾਈ ਜਿਹੜੀ ਹੁਣ ਸ਼ੁਰੂ ਹੋਣ ਵਾਲੀ ਸੀਗੀ, ਪਰ ਜਿਹੜਾ ਹੁਣ ਫਿਰ ਬੇਮੌਸਮ ਜਿਹੜਾ ਖਰਾਬ ਹੋ ਗਿਆ, ਉਹਦਾ ਕਰਕੇ ਸਾਨੂੰ ਫਿਰ ਡਰ ਲੱਗਦਾ। ਸਾਡੀਆਂ ਫਸਲਾਂ ਜਿਹੜੀਆਂ ਰਾਤ ਦੇ ਬਾਰਿਸ਼ ਹੋਣ ਨਾਲ ਵੀ ਕਾਫੀ ਡਿੱਗੀਆਂ, ਕਾਫੀ ਖਰਾਬ ਹੋਈਆਂ, ਪਰ ਹੁਣ ਜਿਹੜੀ ਫਸਲ ਜਿੱਦਾਂ ਜਿੱਦਾਂ ਪੱਕ ਕੇ ਤਿਆਰ ਹੋਈ ਜਾਂਦੀ ਉਹਦੀ ਕਟਾਈ ਸ਼ੁਰੂ ਆ।
ਰਾਤ ਦੀ ਬਾਰਿਸ਼ ਤੋਂ ਬਾਅਦ ਫਿਰ ਲੋਕਾਂ ਜਿਹੜਾ ਕਿਸਾਨ ਵੀਰਾਂ 'ਚ ਫਿਰ ਡਰ ਦਾ ਮਾਹੌਲ ਬਣ ਚੁੱਕਿਆ। ਹੋਰ ਵੀ ਕਿਸਾਨ ਵੀਰ ਸਾਡੇ ਨਾਲ ਨੇ। ਵੀਰ ਜੀ, ਕੀ ਨਾਮ ਹੈ?
ਭੁਪਿੰਦਰ ਸਿੰਘ ਪ੍ਰਧਾਨ।
ਕੀ ਕਹਿਣਾ ਚਾਹੋਗੇ, ਇਸ ਵਾਰ ਹਲਦੀ ਰੋਗ ਜਿਹੜਾ ਹੈਗਾ ਫਸਲਾਂ ਨੂੰ ਪੈ ਗਿਆ, ਝੋਨੇ ਦੀ ਫਸਲ ਨੂੰ ਪੈ ਗਿਆ, ਕਿਸ ਤਰ੍ਹਾਂ ਦੇਖਦੇ?
ਬਹੁਤ ਘਾਟਾ ਹੈ ਜੀ, ਹੁਣ ਤੁਹਾਡੇ ਸਾਹਮਣੇ ਆ, ਦੇਖ ਲਓ ਤੁਸੀਂ ਗਰਾਊਂਡ ਲੈਵਲ ਤੇ ਆਏ ਆ ਸਾਡੇ। Thank you, ਤੁਹਾਡਾ ਧੰਨਵਾਦ ਵਾ। ਇਸੇ ਤਰ੍ਹਾਂ ਹੀ ਜੇ ਕਿਤੇ ਸਾਨੂੰ ਮੰਡੀਆਂ 'ਚ ਵੀ ਤੁਸੀਂ ਸਾਡੀ ਰਿਪੋਰਟ ਬਣਾਓ ਸਾਰੇ ਜ਼ਿਮੀਂਦਾਰਾਂ ਦੀ, ਇਹ ਨਹੀਂ ਵੀ ਹਰ ਇੱਕ ਦੇ ਬਹੁਤ ਦੁੱਖ ਵਾ, ਉਹਨਾਂ ਦਾ ਹਰ ਇੱਕ ਦਾ ਦੁੱਖ ਸੁਣਿਆ ਜਾਵੇ, ਕਿਉਂ ਇਸ ਮਾਧਿਅਮ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਸਾਡੀ ਕੋਈ ਗੱਲਬਾਤ ਸਰਕਾਰ ਤੱਕ ਪਹੁੰਚੇ।
ਇਹ ਸਨ ਕਿਸਾਨ ਵੀਰ, ਕਿਉਂਕਿ ਲਗਾਤਾਰ ਜੇ ਅੱਜ ਗੱਲ ਕਰੀਏ ਤਾਂ ਗਰਾਊਂਡ ਜ਼ੀਰੋ ਤੇ ਪਹੁੰਚੇ ਆ, ਜਿੱਥੇ ਕਿ ਇਹ ਝੋਨੇ ਦੀ ਫਸਲ ਜਿਹੜੀ ਹੈਗੀ ਆ ਇਹਨੂੰ ਜਿਹੜਾ ਹੈਗਾ ਪੀਲੀ ਹਲਦੀ ਰੋਗ ਨੇ ਜਿਹੜਾ ਹੈਗਾ ਵਾ ਇਹਨੂੰ ਘੇਰ ਲਿਆ ਹੈਗਾ, ਜਿਸ ਕਰਕੇ ਕਿਸਾਨ ਵੀਰ ਅੱਜ ਵੀ ਸੋਚਾਂ 'ਚ ਪਏ ਨੇ ਕਿ ਇਸ ਫਸਲ ਨੂੰ ਲੈ ਕੇ ਅਸੀਂ ਮੰਡੀਆਂ ਦੇ ਵਿੱਚ ਕਿਸ ਤਰ੍ਹਾਂ ਜਾਈਏ, ਕਿਉਂਕਿ ਸਾਨੂੰ ਇਹ ਨਹੀਂ ਪਤਾ ਹੈਗਾ ਪੈਸਾ ਮਿਲੇਗਾ ਜਾਂ ਨਹੀਂ, ਕਿਉਂਕਿ ਇਹ ਫਸਲ ਜਿਹੜੀ ਹੈਗੀ ਆ ਹੁਣ ਖਰਾਬ ਹੋ ਚੁੱਕੀ ਆ। ਕਿਉਂਕਿ ਇੱਕ ਪਾਸੇ ਜਿਹੜਾ ਹੈਗਾ ਵਾ ਬੇਮੌਸਮੀ ਬਰਸਾਤ ਦਾ ਜਿਹੜਾ ਹੈਗਾ ਫਿਰ ਐਲਾਨ ਹੋ ਗਿਆ ਹੈਗਾ ਵਾ, ਇਸ ਕਰਕੇ ਜਿਹੜਾ ਕਿਸਾਨ ਵੀਰ ਹਜੇ ਵੀ ਸੋਚਾਂ 'ਚ ਪਏ ਨੇ ਕਿ ਇਹਦੀ ਕਟਾਈ ਕਰੀਏ ਜਾਂ ਨਾ ਕਰੀਏ। ਹੁਣ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਇਹ ਵੀਰਾਂ ਨਾਲ ਜਿਹੜੀ ਸਰਕਾਰ ਹੈਗੀ ਆ ਇਹਨਾਂ ਨੂੰ ਜਿਹੜਾ ਹੈਗਾ ਇਹਦਾ ਮੁਆਵਜ਼ਾ ਦਿੰਦੀ ਆ ਜਾਂ ਨਹੀਂ ਦਿੰਦੀ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਨਕੋਦਰ।